ਲੈ, ਤੂੰ ਕਿੱਥੇ ਵੜੀ ਸੀ? ਕਦੋਂ ਦੀ ਮੈਂ ਵੇਖਣ ਡਈ ਕਿੱਥੇ ਆ, ਮੈਂ ਚਾਚੀ ਦੇ ਘਰ ਗਈ, ਉੱਧਰ ਗਈ, ਕਿਤੇ ਵੀ ਨੀ ਲੱਭੀ। ਕੀ ਗੱਲ, ਕਿੱਥੇ ਵੜੀ ਸੀ? ਕੀਤਾ ਵਾ ਆ ਝਾਟਾ ਕਿੱਦਾਂ ਖਿਲਾਰਿਆ ਵਾ?
ਉਹ ਕੋਈ ਨੀ ਦੀਦੀ, ਸਫਾਈਆਂ ਕਰਕੇ ਹਟੀ ਆਂ। ਪੇਟੀ ਦੇ ਥੱਲੇ ਇੰਨਾ ਗੰਦ ਸੀ ਨਾ ਤੇ ਉਹਦੇ ਥੱਲੇ ਵੜ ਵੜ ਕੇ ਬੋਕਰ ਮਾਰੀ ਤੇ ਫਿਰ ਝਾਟਾ ਹੀ ਖਿਲਰਨਾ ਸੀ।
ਅਹੇ ਇੰਨੀ ਅੱਜ ਸਫਾਈ ਕਰ ਛੱਡੀ ਤੂੰ?
ਆਹ ਵੇਖੋ ਕਿੰਨੀ ਸੋਹਣੀ ਸਫਾਈ ਕੀਤੀ ਆ।
ਹਾਂ ਹਾਂ ਹਾਂ, ਕਿਤੇ ਵੇ ਵੇ, ਮੇਰੇ ਤਾਂ ਮੂੰਹ ਦਿਖਣ ਡਿਆ ਵਿੱਚੋਂ ਹੈ ਕਿਤੇ, ਮੈਨੂੰ ਲੱਗਦਾ ਅੰਦਰ ਵੀ ਕਿਤੇ ਵੇਖੀ।
ਦੇਖਦਾ ਵਾ, ਆਹ ਵੇਖੋ, ਆਹ ਵੇਖੋ, ਆਹ ਨੱਕ ਸਾਰਾ ਕੁਝ ਦਿਖਦਾ ਦੀਦੀ ਤੁਹਾਡਾ, ਆ ਸਾਰੇ ਦੀਦੀ ਦਿਖੰਦੀ ਆ।
ਆਹੋ। ਚੱਲ ਚੱਲ, ਮੈਨੂੰ ਫੁੱਲੀਆਂ ਨਾ ਜ਼ਿਆਦੀਆਂ ਪਾ ਤੂੰ ਹੁਣ। ਚੱਲ ਚੁੱਪ ਕਰਕੇ ਕਿਚਨ 'ਚ ਚੱਲ ਤੇ ਮੈਨੂੰ ਕਹਿ ਨਾ ਕੜਾਹ ਬਣਾ ਕੇ ਦੇ ਵਧੀਆ ਜਿਹਾ।
ਹਾਏ ਕਿਹੜਾ? ਵੇਸਣ ਦਾ, ਆਟੇ ਦਾ?
ਕੋਈ ਵੀ ਬਣਾ ਦੇ।
ਸੂਜੀ ਦਾ?
ਪਰ ਕੱਲ ਵਾਂਗੂ ਨਾ ਬਣਾਈ, ਬਤਾਊਆਂ ਦੇ ਪਕੌੜਿਆਂ ਵਾਂਗੂ ਨਾ ਬਣਾ ਲਿਆਈ। ਚੱਲ ਚੱਲ।
ਪਹਿਲਾਂ ਹੀ ਦੱਸ ਦੇ ਭੈਣੇ ਕਿਹੜਾ ਖਾਣਾ ਵਾ।
ਸੂਜੀ ਦਾ ਬਣਾ ਲਿਆ, ਇੰਨਾ ਹੀ ਬੜਾ ਵਾ। ਤੇ ਬਣਾਈ ਵਧੀਆ, ਫਾੜ ਕੇ ਨਾ ਲੈ ਆਈ ਕਿਤੇ।
ਮਸਾਂ ਮਸਾਂ ਨੀਂਦ ਦਾ ਮਜ਼ਾ ਆਉਂਦਿਆ ਸੀ। ਕੜਾਹ ਬਣਾ ਦੇ ਭੈਣ ਜੀ ਨੂੰ। ਚੱਲ ਮਨਾ। ਕੀ ਬਿੱਲੀ ਵਾਂਗੂ ਝਾਕਣ ਦੇ ਆ?
ਫਸ ਗਈ ਆ ਨਾ, ਚੰਗਾ ਆ, ਸੌਂ ਜਾ ਖੋਦ ਵੜ ਕੇ ਪਿੱਛੇ ਅੰਦਰ ਚ। ਠਾਲ ਦਿੱਤਾ ਤੈਨੂੰ, ਚੰਗੀ ਰਹੀ ਆ, ਨਹੀਂ ਤਾਂ ਤੇਰੇ ਫੰਡੇ ਹੋਰ ਖੋਹ ਦੇਣੇ ਸੀ ਉਹਨੇ।
ਖੋਹ ਦੇਣੇ ਫੰਡੇ। ਉਹ ਕੇਲੇ ਲਗਾ, ਉਹਨੇ ਕਹਿਣਾ ਮੈਨੂੰ ਬਣਾ ਦੇ ਬਨਾਨਾ ਸ਼ੇਕ, ਉਹਨੂੰ ਕੜਾਹ ਬਣਾ ਕੇ ਦੇ ਦੋ। ਹਾਏ ਰੱਬਾ।
ਬਣਾ ਦੇ ਤੇ ਆ ਮੈਂ ਫਰਿੱਜ ਰੱਖ ਦਿੰਨੀ ਆ।
ਫਰਿੱਜ ਨਾ ਰੱਖ ਇਹਨੂੰ, ਪੇਟੀ 'ਚ ਰੱਖ ਕੇ ਆ ਇਹਨੂੰ।
ਤੈਨੂੰ ਨਾ ਮਾਰਦਾ ਪੇਟੀ ਚ ਨਾਲ ਹੀ।
ਮੈਂ ਕੜਾਹ ਦੇਵਾਂ।
ਨੀ ਭੈਣਾ ਰੁਕ, ਟਰੇ ਲੱਲਾ, ਫਿਰ ਤੇ ਮਾਰਨਾ ਹੀ ਉਹਨੇ ਉਹ ਫੜ ਕੇ ਕੌਲੀ ਤੇਰੇ।
ਹਾਏ ਹਾਏ। ਲੋ ਦੀਦੀ ਜੀ ਕੜਾਹ।
ਕੀ ਗੱਲ ਆ, ਤੇਰਾ ਬੀਪੀ ਬੂਪੀ ਤੇ ਨਹੀਂ ਘਟਿਆ ਵੀ ਅੱਜ?
ਨਹੀਂ, ਮੇਰਾ ਨਹੀਂ ਘਟਿਆ, ਕੜਾਹ ਖਾਓ।
ਮੂੰਹ ਤੋਂ ਤਾਂ ਲੱਗਣ ਡਿਆ ਤੇਰਾ। ਹਾਏ ਹਾਏ, ਇੰਨਾ ਮਿੱਠਾ!
ਖਾ ਲੋ ਖਾ ਲੋ, ਇਹਦੇ ਨਾਲ ਨੀ ਸ਼ੂਗਰ ਹੁੰਦੀ, ਕੋਈ ਗੱਲ ਨਹੀਂ।
ਆਹੋ, ਇੰਨਾ ਮਿੱਠਾ ਖਾ ਕੇ ਤੁਸੀਂ ਤੇ ਕਹਿੰਦੀਆਂ ਹੋਣੀਆਂ ਵੀ ਮੈਨੂੰ ਸ਼ੂਗਰ ਹੋਵੇ ਤੇ ਛੇਤੀ ਛੇਤੀ ਜਾਵੇ ਇੱਥੋਂ, ਹਨਾ?
ਨਹੀਂ ਹੁੰਦੀ।
ਨਹੀਂ ਨਹੀਂ, ਮੈਂ ਨਹੀਂ ਖਾਣਾ, ਲੈ ਜਾ ਇੱਥੋਂ, ਫੜ ਲੈ ਫੜ ਲੈ, ਲੈ ਜਾ ਲੈ ਜਾ, ਖਾ ਕੇ ਤੇ ਵੇਖ ਲੈ, ਤੈਨੂੰ ਪਤਾ ਲੱਗੂ ਵੀ ਸ਼ੂਗਰ ਕਿੱਦਾਂ ਹੁੰਦੀ ਆ।
ਤੁਸੀਂ ਤੇ ਦੀਦੀ ਨੁਕਸ ਬਿੰਨੀਆਂ ਬੜੀਆਂ ਕੱਢਦੇ।
ਆਹੋ, ਇਹ ਚ ਨੁਕਸ ਬਿੱਲੀਆਂ ਕੀ, ਇਹਨੂੰ ਖਾ ਕੇ ਵੇਖ ਮਾਸਾ ਵੀ, ਵੇਖ ਕੀ ਕੀ ਬਣਾ ਕੇ ਲਿਆਈ ਆ ਤੂੰ।
ਗਾਂਹ ਤੇ ਤੁਹਾਡਾ ਦਿਲ ਕਰੇ ਨਾ ਤੇ ਹੋਟਲ ਤੋਂ ਲੈ ਆਇਆ ਕਰੋ।
ਆਹੋ, ਤੁਸੀਂ ਬਾਅਦ ਚ ਇੱਥੇ ਵੇਖਣ ਨੂੰ ਬਿਠਾਈਆਂ ਨਾ ਮੈਂ ਲਿਆ ਕੇ। ਕੋਈ ਕੰਮ ਹੀ ਨਹੀਂ ਹੈਗਾ ਇਹਨਾਂ ਨੂੰ, ਕੋਈ ਚੀਜ਼ ਬਣਾਉਣੀ ਨਹੀਂ ਆਉਂਦੀ ਇਹਨਾਂ ਨੂੰ, ਪਤਾ ਨਹੀਂ ਕੀ ਸਿੱਖ ਕੇ ਆਈਆਂ ਵਾ, ਫੋਨ ਲੈ ਲੈ ਕੇ 4-4 ਘੰਟੇ ਬਹਿ ਜਾਂਦੀਆਂ ਵਾ।
ਪਤਾ ਨਹੀਂ ਸੋਨੀਆ ਕਿੱਥੇ ਗਈ ਆ। ਮੈਂ ਤਾਂ ਨਹਾ ਧੋ ਕੇ ਹੋ ਗਈ ਆ ਵਿਹਲੀ ਤੇ ਇਹ ਪਤਾ ਨਹੀਂ ਹੁਣ ਕਿੱਧਰ ਨਿਕਲ ਗਈ ਆ, ਇਹ ਵੀ ਨਹਾ ਨੂਹ ਲੈਂਦੀ। ਸੋਨੀਆ ਇੱਥੇ ਵੀ ਨਹੀਂ ਆ। ਮੰਮੀ, ਸੋਨੀਆ ਕਿੱਥੇ ਗਈ ਆ?
ਇੱਥੇ ਹੀ ਹੋਣੀ ਆ ਕਿਤੇ, ਕੋਠੇ ਤੇ ਚਾਹੇ ਗਈ ਹੋਣੀ ਆ। ਲੈ ਪਹਿਲਾਂ ਮੱਖਣ ਰੱਖਿਆ ਅੰਦਰ।
ਠੀਕ ਆ।
ਲੈ ਹੋਰ ਹੈਗਾ ਸਮਾਨ ਤੇ ਉਹ ਵੀ ਦੇ ਦੇ, ਮੈਂ ਰੱਖ ਆਵਾਂ ਅੰਦਰ।
ਲੈ, ਆਹ ਵੀ ਰੱਖਿਆ ਲੱਸੀ। ਗੁਰਮੀਤ।
ਹਾਂਜੀ ਮੰਮੀ।
ਆਪਣੀ ਦੀਦੀ ਨੂੰ ਚਾਹ ਬਣਾ ਦੇਣੀ ਤੇ ਫਿਰ ਉਹਨੇ ਆਖਣਾ ਮੈਨੂੰ ਉਹ ਚਾਹ ਪਾਣੀ ਦਿੱਤਾ ਨੀ ਗਾ।
ਕੋਈ ਨੀ, ਬਣਾ ਦਿੰਨੇ ਆ।
ਚੱਲ ਬਣਾ ਦੇ ਫਿਰ।
ਹਾਂਜੀ, ਪੁੱਛਦੀ ਆ ਉਹਨਾਂ ਨੂੰ, ਪੀਣੀ ਆ?
ਆਹੋ, ਪੁੱਛ ਲੈ।
ਕੀ ਕਰਨ ਡਏ ਫਿਰ? ਪੁੱਛਾਂ ਚਾਹ। ਜੇ ਪਾਠ ਕਰਨ ਡਏ ਤੇ ਫਿਰ ਮੈਂ ਆਉਣਾ ਫਿਰ ਉਹਨੂੰ ਗਾਲ ਨੂੰ ਵੇਖਾਂ ਤੇ ਕਿੱਧਰ ਨਿਕਲ ਜਾਂਦੀ, ਮਿੰਟ ਨਹੀਂ ਲਾਉਂਦੀ। ਇੱਥੇ ਚੜ੍ਹ ਕੇ ਬੈਠੀ ਆ, ਥੱਲੇ ਆ ਜਾ, ਆਣ ਕੇ ਤੇ ਨਹਾ ਧੋ ਲੈ। ਮੰਮੀ ਚਾਹ ਕਹਿਣ ਡੇ ਆ ਕਿ ਬਣਾ ਆਣ ਕੇ। ਆ ਜਾ, ਦੀਦੀ ਮੰਗਣ ਡੇ ਚਾਹ ਤੇ ਬਣਾ ਕੇ ਦੇਣਾ ਤੇ ਨਹਾ ਲਾ, ਆ ਜਾ।
ਉਰੇ ਆਓ, ਮੇਰੀ ਗੱਲ।
ਕੀ ਗੱਲ ਹੋਈ? ਇੱਥੇ ਬੈਠੀ ਆ ਗੁੱਸੇ ਜੇ ਹੋ ਕੇ?
ਗੁੱਸੇ ਮੈਂ ਕੀ ਹੋਣਾ ਵਾ?
ਹਾਂ।
ਮੇਰਾ ਬੜਾ ਮੂਡ ਖਰਾਬ ਹੋਇਆ ਵਾ।
ਕਿਉਂ, ਕੀ ਹੋਇਆ ਵਾ?
ਹੋਣਾ ਕੀ ਆ? ਆ ਮੇਮ ਜਿਹੜੀ ਆ, ਮੈਨੂੰ ਕੱਲ ਕਹਿੰਦੀ, ਮੈਂ ਕਿਹਾ ਸਾਨੂੰ ਤੇ ਪੇਕੇ ਗਏ ਨੂੰ ਸਾਲ ਹੋ ਗਿਆ ਵਾ। ਤੇ ਤੁਸੀਂ ਪੇਕੇ ਚਲੀ ਜਾਓ ਗਾੜੀ, ਕਹਿੰਦੀ।
ਅੱਛਾ।
ਤੇ ਮੇਰਾ ਦਿਲ ਕਰਦਾ ਮੈਂ ਪੇਕੇ ਚੱਲੀ ਆ।
ਚੱਲ ਕੋਈ ਨੀ, ਇੰਨਾ ਗੁੱਸਾ ਨੀ ਕਰੀਦਾ ਹੁੰਦਾ, ਉਹਦਾ ਤੇ ਸੁਭਾਅ ਹੀ ਏਦਾਂ ਦਾ ਵਾ। ਆ ਜਾ ਥੱਲੇ ਹੁਣ, ਮੰਮੀ ਡੇ ਆਵਾਜ਼ਾਂ ਮਾਰਨ, ਫਿਰ ਮੰਮੀ ਵੀ ਗੁੱਸੇ ਹੋਣਗੇ। ਚੱਲ ਕੋਈ ਗੱਲ ਨੀ, ਹੁਣ ਨਨਾਣ ਵਾ ਸਾਡੀ, ਤੇ ਚੱਲ ਆ ਜਾ ਥੱਲੇ। ਉਹਦਾ ਤੇ ਗੁੱਸਾ ਹੈ ਹੈ, ਤੂੰ ਉਹ ਤੋਂ ਵੱਧ ਵਾ, ਇੰਨਾ ਗੁੱਸਾ ਨੀ ਕਰੀਦਾ ਹੁੰਦਾ।
ਇਹਨੇ ਕਿਉਂ ਸਾਨੂੰ ਕਿਹਾ ਫਿਰ ਪੇਕੇ ਚੱਲ ਜਾ?
ਚੱਲ ਕੋਈ
ਮੈਂ ਜਾਣਾ ਜਾਣਾ, ਮੈਂ ਸਲਾਹ ਲੱਗੀ ਕਰਨੀ ਇਹਨਾਂ ਨਾਲ।
ਚੱਲ ਕੋਈ ਗੱਲ ਨੀ ਹੈਗਾ, ਇੰਨੀ ਗੱਲ ਨਾ ਭਾਜੀ ਨੂੰ ਕਵੀਂ ਕਿ ਮੈਂ ਜਾਣਾ ਵਾ। ਚੱਲ ਆ ਜਾ ਥੱਲੇ।
ਨਹੀਂ, ਮੈਂ ਇਹਨਾਂ ਨੂੰ ਕਹਿਣ ਲੱਗੀ ਆ ਅੰਦਰ।
ਉਹ ਗੁੱਸਾ ਨੀ ਕਰੀਦਾ, ਉਹਦਾ ਸੁਭਾਅ ਹੀ ਏਦਾਂ ਦਾ ਵਾ। ਨਨਾਣਾਂ
ਨਹੀਂ, ਫਿਰ ਵੀ ਸਾਨੂੰ ਸਾਲ ਡੇਢ ਸਾਲ ਹੋ ਗਿਆ ਗਿਆਂ ਨੂੰ, ਅਸੀਂ ਜਾਣਾ ਨਹੀਂ ਆਪਣੇ ਪਿੰਡ?
ਨਨਾਣਾਂ ਏਦਾਂ ਦੀਆਂ ਹੀ ਹੁੰਦੀਆਂ ਵਾ, ਆ ਜਾ।
ਨਹੀਂ, ਮੇਰੀ ਗੱਲ ਸੁਣ।
ਹਾਂਜੀ।
ਮੈਂ ਜਾ ਕੇ ਨਾ, ਮੈਂ ਕਹਿਣਾ ਇਹਨਾਂ ਨੂੰ ਵੀ ਚੱਲੀਏ, ਅੱਜ ਜਾਵਾਂਗੇ, ਕੱਲ ਰਹਿ ਕੇ ਤੇ ਪਰਸੋਂ ਆ ਜਾਵਾਂਗੇ। ਤੇ ਦੂਜੀ ਗੱਲ ਇਹ ਆ, ਫੇਰ ਵੇਖੂੰਗੀ ਨਾ ਕੀ ਕਰ ਲੂਗੀ।
ਚੱਲ ਵੇਖ ਲੈ, ਚੱਲ ਥੱਲੇ ਤੇ ਆ ਫਿਰ, ਆ ਜਾ ਹੁਣ ਥੱਲੇ ਆ ਜਾ। ਵੇਖਦੇ ਆ ਬਾਅਦ ਚ ਜਾਨੇ ਪੇਕੇ ਕਿ ਨਹੀਂ ਜਾਨੇ।
ਜਾਣਾ, ਜਾਣਾ ਕਿਉਂ ਨਹੀਂ ਆ?
ਆ ਜਾ।
ਸੁਣਦੇ ਨੀ? ਕੀ ਕਰਨ ਦੇ?
ਉਹ ਨਹੀਂ, ਕਰਨਾ ਕੀ, ਬਸ ਫੋਨ ਡਏ ਵੇਖਣ, ਹੋਰ ਕੀ ਕਰਨਾ।
ਮੇਰੀ ਗੱਲ ਸੁਣੋ। ਆਪਾਂ ਵੀ ਪਿੰਡ ਚੱਲੀਏ? ਸਾਰੇ ਲੋਕੀ ਪਿੰਡ ਜਾਂਦੇ ਆ, ਤੁਸੀਂ ਤੇ ਆਪਣੇ ਸਹੁਰਿਆਂ ਦਾ ਨਾਮ ਹੀ ਨਹੀਂ ਲੈਂਦੇ ਜਾਣ ਨੂੰ ਕਿਤੇ, ਬਸ ਫੋਨ ਹੀ ਨਹੀਂ ਛੱਡਦੇ ਸਾਰਾ ਦਿਨ। ਆਪਾਂ ਵੀ ਆਪਣੇ ਚੱਲੀਏ ਪਿੰਡ, ਤੁਹਾਡੇ ਸਹੁਰੇ ਤੇ ਮੇਰੇ ਪਿੰਡ।
ਪਿੰਡ ਜਾਣਾ ਵਾ?
ਹਾਂ, ਚੱਲੀਏ?
ਚੱਲੀਏ ਫਿਰ।
ਚੱਲੀਏ।
ਵਾਹਵਾ ਟਾਈਮ ਹੋ ਗਿਆ।
ਤੇ ਫਿਰ ਤੁਹਾਡੀ ਭੈਣ, ਉਹਨੇ ਘਰ ਚੁੱਕ ਲੈਣਾ ਨਾਂ ਲੈਂਦਿਆਂ।
ਇਹ ਤਾਂ ਗੱਲ ਹੈਗੀ, ਉਹਨੇ ਪਹਿਲਾਂ ਡਹਿ ਪੈਣਾ ਸਿਰ ਖਾਣ।
ਫਿਰ ਹੁਣ ਕੀ ਕਰੀਏ? ਮਨਾ ਲਓਗੇ ਨਾ ਉਹਨੂੰ?
ਚੱਲ ਮਨਾ ਲੈਨੇ ਆਂ, ਕੋਈ ਗੱਲ ਨਹੀਂ, ਭੈਣ ਹੀ ਆ।
ਆਹੋ।
ਮੰਨ ਜੂਗੀ ਨਾ, ਕਿਹੜੀ ਗੱਲ ਹੈ ਨਾ।
ਮੰਨ ਜੂਗੀ ਨਾ।
ਥੋੜਾ ਸਿਰ ਜ਼ਿਆਦਾ ਖਾ ਲੂ, ਹੋਰ ਕੀ ਆ।
ਵਾਹ, ਇਹ ਤੇ ਹੈ ਹੀ ਆ। ਸਿਰ ਪਤਾ ਨਹੀਂ ਤੁਹਾਡੀ ਭੈਣ ਕਿਉਂ ਇੰਨਾ ਸਿਰ ਖਾਂਦੀ ਆ, ਕਾਹਦੀ ਗੁੜ੍ਹਤੀ ਦਿੱਤੀ ਤੁਸੀਂ ਉਹਨੂੰ? ਕਿਤੇ ਹਰ ਇੰਨਾ ਰੋਹਬ ਪਾਉਂਦੀ, ਹਰ ਗੱਲ ਤੇ ਰੋਹਬ, ਹਰ ਗੱਲ ਤੇ ਰੋਹਬ। ਪਰ ਇੰਨਾ ਵੀ ਤੁਸੀਂ ਭੂਏ ਚੜਾ ਛੱਡਿਆ ਉਹਨੂੰ, ਇੰਨਾ ਨੀ ਭੂਏ ਚਾੜ੍ਹੀਦਾ।
ਉਹ ਸਕੂਲੇ ਲੱਗੀ ਆ ਨਾ, ਨਿਆਣੇ ਪੜ੍ਹਾਉਂਦੀ ਆ ਨਾ। ਉਹ ਨਿਆਣਿਆਂ ਤੇ ਰੋਹਬ ਪਾਉਂਦੀ, ਉਹਨੂੰ ਹੁਣ ਘਰ ਦੇ ਵੀ ਮਤਲਬ ਰੋਹਬ ਪਾਉਣ ਦੀ ਆਦਤ
ਆਦਤ ਪੈ ਗਈ ਉਹਨੂੰ ਰੋਹਬ ਪਾਉਣ ਦੀ, ਵੀ ਜਿੱਦਾਂ ਮੈਂ ਨਿਆਣਿਆਂ ਨੂੰ ਫੜਦੀ ਡੰਡਾ ਵੜ, ਚੁੱਪ ਕਰ ਜਾ, ਚੁੱਪ ਕਰ ਜਾ, ਉਹ ਸਾਨੂੰ ਵੀ ਓਦਾਂ ਹੀ ਆਣ ਕੇ ਕਰਾਂਦੀ ਆ।
ਸ਼ੁਕਰ ਕਰ ਡੰਡਾ ਨਹੀਂ ਫੜਦੀ ਅਜੇ, ਮੂੰਹ ਨਾਲ ਹੀ ਗੱਲ ਕਰਦੀ ਆ।
ਐਵੇਂ ਡੰਡਾ ਫੜੂਗੀ ਯਾਰ, ਕਿੱਦਾਂ ਦੀ ਗੱਲ ਕਰਦੇ ਤੁਸੀਂ? ਸਾਡੀ ਕੋਈ ਇੱਜ਼ਤ ਹੈ ਨਹੀਂ ਆ? ਅਸੀਂ ਵੀ ਤੇ ਆਪਣੇ ਭਰਾਵਾਂ ਦੀਆਂ ਲਾਡਲੀਆਂ ਭੈਣਾਂ ਵਾਂ, ਪਰ ਅਸੀਂ ਤੇ ਏਦਾਂ ਕਦੀ ਰੋਹਬ ਪਾਇਆ ਨਹੀਂ ਆ। ਤੁਹਾਡੀ ਭੈਣ ਤੇ ਕੁਝ ਜ਼ਿਆਦਾ ਹੀ ਰੋਹਬ ਪਾਉਂਦੀ ਆ।
ਚੱਲ ਕੋਈ ਨਹੀਂ, ਉੱਤੋਂ ਉੱਤੋਂ ਕਹਿੰਦੀ ਆ।
ਆਹੋ, ਭੈਣ ਜੂ ਆ ਨਾ, ਤਾਂ ਗੁੱਸਾ ਲੱਗਦਾ ਤੁਹਾਨੂੰ।
ਉਹ ਨਹੀਂ ਨਹੀਂ, ਗੁੱਸੇ ਵਾਲੀ ਗੱਲ ਨਹੀਂ ਗੀ।
ਅੱਛਾ, ਤੇ ਫਿਰ ਮਨਾਓ, ਜੇ ਮੈਂ ਕਿਹਾ ਨਾ ਤਾਂ ਉਹਨੇ ਛਿੜ ਪੈਣਾ ਭੂੰਡਾਂ ਦੇ ਖੇਖਰ ਵਾਂਗੂ। ਤੁਸੀਂ ਮਨਾਓ ਉਹਨੂੰ, ਜਾਂ ਤੁਸੀਂ ਏਦਾਂ ਕਿਹੋ।
ਕਿੱਦਾਂ?
ਤੁਸੀਂ ਉਹਨੂੰ ਮਨਾਓ ਹੀ ਨਾ, ਤੁਸੀਂ ਸਿੱਧਾ ਮੰਮੀ ਨੂੰ ਜਾ ਕੇ ਕਹੋ ਕਿ ਮੰਮੀ, ਅਸੀਂ ਪਿੰਡ ਨੂੰ ਚੱਲੇ ਆਂ। ਫੇਰ ਵੇਖਿਓ, ਵੇਖਿਓ, ਉਹਨੇ ਅੰਦਰੋਂ ਪਾਠ ਦੀ ਕਰਨਾ ਤੇ ਪਾਠ ਛੱਡ ਕੇ ਭੱਜੀ ਆਉਣਾ, ਵੇਖਿਓ।
ਜਾਵਾਂ ਮੰਮੀ ਨੂੰ ਕਹਾਂ?
ਆਹੋ, ਜਾਓ ਕਹੋ, ਕਹੋ ਮੰਮੀ ਪਿੰਡ ਚੱਲੇ ਆਂ ਆਪਾਂ।
ਚੱਲ ਮੈਂ ਕਹਿਣਾ।
ਵੇਖਿਆ, ਹੁਣ ਮਜ਼ਾ ਆਊਗਾ। ਸਾਡੇ ਗਾੜੀ ਆਕੜਦੀ ਹੈ ਨਾ, ਭਰਾ ਗਾੜੀ ਕਿੱਦਾਂ ਆਕੜ ਜੂਗੀ? ਹੁਣ ਤੇ ਭਰਾ ਗਾੜੀ ਮੰਨਣਾ ਹੀ ਪੈਣਾ। ਨਾਲੇ ਭੱਜ ਨਾ ਹੋ ਕੇ ਆਵਾਂਗੇ, ਫੇਰ ਦਿਖਾਉਂਗੀ। ਕਹਿੰਦੀ ਨਾ ਪੇਕੇ ਚੱਲ ਜਾਓ, ਦੱਸ ਜਾਣਾ ਨੀ, ਪੇਕੇ ਚੱਲ ਜਾਓ। ਹੁੰਨੀ ਆ ਮੈਂ ਤਿਆਰ, ਟੌਰ ਕੱਢ ਕੇ ਜਾਣਾ ਇਹਦੇ ਗਾੜੀਓਂ, ਵੇਖੀਂ ਰੋਹਬ ਨਾਲ। ਇਹ ਰੋਹਬ ਰੱਖਦੀ ਨਾ, ਮੈਂ ਵੀ ਏਦਾਂ ਹੀ ਰੋਹਬ ਰੱਖਣਾ। ਆ ਤੇ ਵੱਡੀ ਦੀਦੀ ਆ ਜਿਹੜੀ, ਪੁੱਛ ਪੁੱਛ ਕਰਕੇ ਇਹਨੂੰ ਸਾਰ ਦਿੰਦੀ ਆ। ਚੱਲ ਵੇਖੀਂ, ਵੇਖ ਕੇ ਆਵਾਂ ਭਲਾ, ਮਾਂ ਪੁੱਤ ਬਹਿਸ ਹੁੰਦੀ ਕਿ ਨਹੀਂ। ਮਗਰੇ ਵੇਖੀਂ ਉਹਨੇ ਖਾਣ ਟਪਕਣਾ। ਹਾਏ ਹਾਏ, ਇੱਕ ਤੇ ਚੱਪਲ ਵੀ ਨੀ ਛੇਤੀ ਪੈਂਦੀ, ਜਿੰਨੀ ਛੇਤੀ ਹੁੰਦੀ ਆ।
ਕੀ ਕਰਨੇ ਮੰਮੀ?
ਕਰਨਾ ਕੀ ਆ, ਮਲਾਈ ਰਿੜਕੀ ਤੇ ਘਿਓ ਮੈਂ ਤੱਤਾ ਕਰ ਲਵਾਂ, ਫੇਰ ਪਿਆ ਰਹਿਣਾ, ਕਰਦੀਆਂ ਨਹੀਂ ਗਰਮ ਕਿਤੇ।
ਆਹਾ ਹਾ ਹਾ, ਵੇਖ ਲਾ ਮੰਮੀ, ਘਰ ਬਣਾਏ ਘਿਓ ਦੀ ਸਮੈਲ ਕਿੱਡੀ ਵਧੀਆ ਆਉਂਦੀ ਆ। ਤੇ ਬਾਜ਼ਾਰ ਵਿੱਚ ਜਿਹੜਾ ਲਿਆਈਦਾ ਕਿਸੇ ਕੰਮ ਦਾ ਨਹੀਂ ਹੁੰਦਾ।
ਇਹ ਵੀ ਲੋਕੀਆਂ ਦੇ ਘਰ ਦਾ ਘਿਓ ਤੇ ਬਜ਼ਾਰੀ ਘਿਓ 'ਚ ਬੜਾ ਫਰਕ ਹੁੰਦਾ।
ਸਾਗ ਬਣਾ ਹਾਂ ਤੇ ਨਾਲ ਪਕਾ ਮੱਕੀ ਦੀਆਂ ਰੋਟੀਆਂ ਤੇ ਵਿੱਚ ਪਾ ਕੇ ਘਿਓ, ਫੇਰ ਖਾਵਾਂਗੇ।
ਤੇ ਸਾਗ ਆਪਾਂ ਕੱਲ ਬਣਾਇਆ ਹਜੇ ਤੇ।
ਤੂੰ ਮਾਤਾ ਬਣਾ ਲਾ, ਕਿਹੜਾ ਪੰਜਾਬ 'ਚ ਸਾਗ ਮੁੱਕ ਗਿਆ ਵਾ? ਲੋਕੀ ਖਾ ਖਾ ਕੇ ਧੁੰਨੀ ਹਰੀ ਕਰੀ। ਬਾਹਰ ਦੇ ਲੋਕ ਤੇ ਸਾਗ ਨੂੰ ਤਰਸਦੇ ਆ, ਤੇ ਅਸੀਂ ਪੰਜਾਬ 'ਚ ਰਹਿ ਕੇ ਨਾ ਸਾਗ ਖਾਈਏ।
ਚੱਲ ਕੋਈ ਗੱਲ ਨੀ, ਬਣਾ ਦੇਣੇ ਆ, ਸਾਗ ਬਣਾ ਦੇਣੇ, ਜਵਾਰ ਦੀਆਂ ਰੋਟੀਆਂ ਪਕਾ ਦੇਣੇ ਨਾਲ, ਨਾਲ ਕੋਈ ਨੀ ਮੂਲੀ ਵੀ ਲਿਆ ਦਾਂਗੇ, ਗੰਢਾ ਲਿਆ ਦਾਂਗੇ ਨਾਲ।
ਹਾਂ, ਵਧੀਆ ਗੱਲ, ਨਾਲ ਹੋਰ ਹਰੀਆਂ ਮਿਰਚਾਂ, ਟਮਾਟਰ ਚੀਰਿਆ ਹੋਵੇ, ਆਹਾ ਹਾ ਹਾ, ਮਜ਼ਾ ਆ ਜਾਏ।
ਹਾਂ, ਵਿੱਚ ਪਾ ਦਾਂਗੇ ਘਿਓ।
ਤੇ ਕੋਈ ਨਾ, ਅੱਜ ਹੀ ਬਣਾ ਦਿੰਨੇ ਆ ਸਾਗ ਫੇਰ। ਸਾਗ ਦੀ ਕਿਹੜੀ ਗੱਲ ਆ ਕਿਤੇ। ਅੱਜ ਕੀ ਕਹਿਣਾ ਕੀ ਚਾਹੁੰਨਾ? ਅੱਜ ਬੜੀ ਤੂੰ ਮਸਕੇ ਲਾਉਣ ਡਿਆ ਏਂ। ਅੱਜ ਕੀ ਗੱਲ ਆ ਅੱਜ?
ਮੰਮੀ, ਮੈਂ ਤੇਰੇ ਨਾਲ ਇੱਕ ਸਲਾਹ ਕਰਨੀ ਸੀ।
ਹਾਂ, ਦੱਸ ਕਿਹੜੀ ਸਲਾਹ ਕਰਨੀ ਏ?
ਮੈਂ ਨਾ ਜਾਣਾ ਆਪਣੇ ਸਹੁਰਿਆਂ ਨੂੰ, ਹੋ ਆਵਾਂ ਫਿਰ?
ਤੂੰ ਸਹੁਰੇ ਕਰਨ ਜਾਣਾ ਏ?
ਹੋਰ ਕਿੰਨਾ ਚਿਰ ਹੋ ਗਿਆ ਵਾ ਤੇ ਤੇਰੀ ਨੂੰਹ ਵੀ ਆਂਹਦੀ ਜਾਣਾ ਵਾ ਪੇਕਿਆਂ ਨੂੰ।
ਤੇ ਚੱਲ ਤੂੰ ਭੈਣ ਨੂੰ ਪੁੱਛ ਲੈ ਕੀ ਆਂਹਦੀ ਉਹ।
ਉਹ ਭੈਣ ਨੇ ਤੈਨੂੰ ਪਤਾ ਫੇਰ ਸਿਰ ਪਾਈ ਜਾਣਾ ਇਹਨੇ।
ਸਿਰ ਤੇ
ਬੋਲਣਾ ਨਹੀਂ ਹਟਣਾ, ਉਹਨੇ ਸਿਰ ਪੀੜ ਲਾ ਦੇਣੀ ਮੇਰੇ।
ਹੈ ਤਾਂ ਇਸ ਤਰ੍ਹਾਂ, ਪਰ ਉਹਦੀ ਵੀ ਸਲਾਹ ਲੈ ਲਾ ਨਾ, ਉਹਨੇ ਆਖਣਾ ਮੈਂ ਇਹਨਾਂ ਦੇ ਘਰ ਆਈ ਆਂ ਤੇ ਹੁਣ ਮੈਨੂੰ ਪੁੱਛ ਗਿੱਛਦੇ ਨੀ ਗੇ। ਤੇ ਤੂੰ ਇੱਕ ਵਾਰੀ ਉਹਦੀ ਵੀ ਸਲਾਹ ਲੈ ਲਾ।
ਚੱਲ ਏਦਾਂ ਕਰਦੇ ਆਂ, ਉੱਤੋਂ ਉੱਤੋਂ ਲੈ ਲੈਂਦੇ ਸਲਾਹ, ਹਨਾ?
ਆਹੋ।
ਪਰ ਮੈਂ ਜਾਣਾ ਈ, ਮੈਂ ਉਹਦੀ ਮੰਨਣੀ ਨਹੀਂ, ਸਿੱਧੀ ਗੱਲ।
ਚੱਲ ਪੁੱਛ ਲੈ ਕੀ ਆਂਹਦਾ, ਕੋਈ ਗੱਲ ਨੀ, ਮੈਂ ਭੇਜ ਦੂੰਗੀ ਫਿਰ। ਹਾਂ।
ਨਾ ਕਿਹੜੀ ਸੰਨ੍ਹ ਲਾਈ ਏ ਤੂੰ? ਕਿਹੜੇ ਅੰਦਰ ਹੋਣ ਡੇ, ਖਜ਼ਾਨੇ ਖੋਲ੍ਹਣ ਡੇ ਆ?
ਕੁਛ ਨੀ, ਕੁਛ ਨੀ ਦੀਦੀ, ਮੈਂ ਏਦਾਂ ਹੀ ਖਲੋਤੀ ਸੀ।
ਚੱਲ ਵੇਹਨੀ ਮੈਂ ਵੀ ਅੰਦਰ ਜਾ ਕੇ ਕੀ ਬਣ ਡਿਆ ਵਾ। ਕਿੱਧਰ ਦੀਆਂ ਤਿਆਰੀਆਂ ਹੋਣ ਡੀਆਂ ਵਾ?
ਕਿੱਧਰ ਦੀਆਂ ਤਿਆਰੀਆਂ? ਤੈਨੂੰ ਕਾਹਦੇ ਸੁਪਨੇ ਆਉਂਦੇ ਭੈਣਾ?
ਕਿਉਂ? ਮੈਨੂੰ ਸੁਣਨ ਡਿਆ ਸੀ ਵੀ ਤੁਸੀਂ ਕਿਤੇ ਲੱਗਦਾ ਤਿਆਰੀਆਂ ਕਰਨ ਡੇ ਆ।
ਤੈਨੂੰ ਲੱਗਦਾ ਸੁਪਨੇ ਦਿਨੇ ਆਉਂਦੇ ਰਹਿੰਦੇ ਆ। ਪਹਿਲਾਂ ਮੈਨੂੰ ਇੱਕ ਗੱਲ ਦੱਸ ਭੈਣ। ਹਾਂ। ਤੂੰ ਤੇ ਪਾਠ ਕਰਨ ਡਈ, ਪਾਠ ਵੀ ਪੂਰਾ ਕਰਕੇ ਆਏਂਗੀ, ਵਿੱਚੇ ਛੱਡ ਕੇ ਆਏਂਗੀ?
ਪਾਠ ਮੈਂ ਕਰ ਆਈ ਆ, ਮੈਂ ਧਿਆਈ ਆ ਰੱਬ ਨੂੰ, ਪਰ ਤੁਸੀਂ ਦੱਸੋ ਮੈਨੂੰ ਕਿੱਧਰ ਦੀਆਂ ਤਿਆਰੀਆਂ ਕਰਨ ਡੇ, ਮੈਨੂੰ ਉਹ ਪਤਾ ਲੱਗੇ।
ਜਾਣਾ ਕਿੱਥੇ ਆ? ਓਦਾਂ ਨਾ ਮੰਮੀ ਨਾਲ ਸਲਾਹ ਜਿਹੀ ਕੀਤੀ ਆ, ਮੈਂ ਕਿਹਾ ਸਹੁਰੇ ਹੋ ਆਈਏ।
ਅੱਛਾ। ਅੱਛਾ, ਤੇ ਸਹੁਰੇ ਉਧਰ ਗਿਆ ਸੀ? ਹੈਂ?
ਉਹ ਸਲਾਹ ਹੀ ਬਣੀ ਅਜੇ ਤੇ।
ਨਹੀਂ, ਸਲਾਹਾਂ ਬੜੀਆਂ ਬਣਦੀਆਂ, ਵਿਹਲਾ ਮਨ ਸ਼ੈਤਾਨ ਦਾ ਘਰ, ਹੈਂ?
ਸਲਾਹ ਹੀ ਬਣਾਉਂਦੇ ਆ।
ਤੂੰ ਕੰਮ ਕਾਰ ਕੋਈ ਕਰਦਾ ਨਹੀਂ ਆ, ਤੇ ਬਸ ਜੇ ਮੇਰਾ ਮਾੜਾ ਜਿਹਾ ਤੇਰੇ ਤੇ ਨਾ ਹੋਵੇ ਨਾ ਹੱਥ, ਤੇ ਤੂੰ ਤੇ ਬਸ ਰੋਜ਼ ਤੁਰਿਆ ਰਵੇਂ ਸਹੁਰਿਆਂ ਨੂੰ। ਇੰਨਾ ਉਧਰ ਗਿਆ ਸਹੁਰਿਆਂ ਤੋਂ।
ਰੋਜ਼ ਮੈਂ ਕਿੱਥੇ ਤੁਰਿਆ ਵਾਂ?
ਨਹੀਂ, ਕਿਤੇ ਨਹੀਂ ਜਾਣਾ। ਉਧਰੋਂ ਬੱਚਿਆਂ ਦੇ ਪੇਪਰ ਪੂਪਰ ਹੋਣ ਡੇ ਹੁਣ, ਤੇ ਤੁਸੀਂ ਸਹੁਰਿਆਂ ਨੂੰ ਤੁਰ ਪੋ ਵੀ। ਉਹਦੀ ਪੜ੍ਹਾਈ, ਉਹਨਾਂ ਦੀ ਪੜ੍ਹਾਈ ਦਾ ਵੀ ਕੋਈ ਹੈਗਾ ਕਿ ਨਹੀਂ? ਖਰਚਾ ਮੈਂ ਦੇਣ ਡਈ ਆ, ਇੰਨਾ ਉਹਨਾਂ ਦਾ ਖਰਚਾ ਕਰਨ ਡਈ ਆ, ਤੁਹਾਨੂੰ ਪਤਾ ਲੱਗੇ ਜੇ ਕਮਾਉਣਾ ਪਵੇ ਤੇ।
ਨਹੀਂ ਭੈਣ, ਮੈਂ ਜਾਣਾ, ਬੜਾ ਚਿਰ ਹੋ ਗਿਆ, ਮੈਨੂੰ ਨਹੀਂ ਪਤਾ, ਮੈਂ ਜਾਣਾ।
ਫੇਰ ਘਰ ਨਾ ਵੜਿਓ ਵੀ, ਜਾਓ ਤੇ ਘਰ ਨਾ ਆਇਓ, ਇੱਥੇ ਮੈਂ ਬੂਹੇ ਪੱਕੇ ਬੰਦ ਕਰੂੰਗੀ।
ਕੋਈ ਗੱਲ ਨਹੀਂ, ਅੱਜ ਹੋ ਲੈਣ ਦੇ, ਕੱਲ ਤੋਂ ਕੰਮ ਤੇ।
ਨਹੀਂ ਜਾਣਾ ਕਿਤੇ ਵੀ, ਮੈਂ ਕਹਿ ਤਾ ਤੇ ਕਹਿ ਤਾ ਬਸ।
ਤੇਰੀ ਵੀ ਭੈਣ ਜਿੱਦ ਹੀ ਰਹਿੰਦੀ ਆ, ਤੂੰ ਜਿੱਤੀ ਤੇ ਮੈਂ ਹਾਰਿਆ।
ਠੀਕ ਆ। ਜਾਂਦੇ ਕਿੱਡੇ, ਹੈਂ, ਘਲਾਉਣੀ ਇਹਨੂੰ ਮੈਂ ਸਹੁਰਿਆਂ ਨੂੰ, ਕਿੱਡਾ ਇਹ ਸਹੁਰਿਆਂ ਦਾ ਉਧਰ ਗਿਆ ਹੁਣੇ ਹੀ ਇਹ ਜਿਹੜਾ, ਹੈਂ, ਅੱਜ ਇਹ ਕਹਿਣ ਡਿਆ, ਕੱਲ ਨੂੰ ਦੂਜਾ ਵੀ ਕਹੂਗਾ, ਬੈਠੇ ਰਹਿਣਗੇ ਫੇਰ ਉੱਥੇ ਜਾ ਜਾ ਕੇ, ਰੋਜ਼ ਜਿਹੜੇ ਵਿਹਲੇ ਹੈਗੇ ਆ। ਉਧਰੋਂ ਨਿਆਣੇ ਦੀਆਂ ਪੜ੍ਹਾਈਆਂ ਖਤਮ ਹੋਣ ਤੇ ਆਈਆਂ ਵਾ, ਪੇਪਰ ਸਟਾਰਟ ਹੋਏ ਆ, ਇਹਨਾਂ ਨੂੰ ਕੁਝ ਨਹੀਂ ਪਤਾ ਵੀ। ਮੈਨੂੰ ਤੇ ਇਹਨਾਂ ਨੇ ਐਵੇਂ ਹੀ ਸਮਝਿਆ ਵਾ, ਮੇਰੀ ਤੇ ਕੋਈ ਵੈਲਿਊ ਹੀ ਹੈ ਨਹੀਂ ਆ। ਮੈਨੂੰ ਤੇ ਜਿੱਦਾਂ ਇਹਨਾਂ ਨੇ ਐਵੇਂ ਕਿਵੇਂ ਹੀ ਸਮਝਿਆ ਵਾ, ਘਲਾਉਣੀ ਮੈਂ ਇਹਨਾਂ ਨੂੰ।
ਕਿਉਂ ਖਪਣ ਡਈ ਆਂ ਕੰਵਲ ਤੂੰ ਇੰਨਾ?
ਕੀ ਕਰਾਂ ਮੰਮੀ, ਖਪਾਂ ਨਾ ਤੇ? ਹੁਣ ਇਹਨੂੰ ਸਹੁਰਿਆਂ ਦਾ ਲੱਗ ਗਿਆ ਵਾ, ਅੱਜ ਇਹ ਕਹਿਣ ਡਿਆ ਵਾ, ਕੱਲ ਨੂੰ ਦੂਜਾ ਵੀ ਕਹੂਗਾ, ਹੈਂ, ਇਹ ਜਾ ਜਾ ਕੇ ਉੱਥੇ ਬਹਿ ਜਾਣਗੇ ਤੇ ਤੁਸੀਂ ਫਿਰ ਰਿਹੋ ਇੱਥੇ ਭਾਂਡੇ ਮਾਂਜਦੇ ਰਿਹੋ ਵੀ।
ਚੱਲ ਕੋਈ ਗੱਲ ਨੀ, ਬੜਾ ਚਿਰ ਹੋ ਗਿਆ ਗਿਆ ਨੂੰ, ਚੱਲ ਜਾ ਲੈਣ ਦੇ, ਐਵੇਂ ਨਾ ਕਰਿਆ ਕਰ।
ਆਹੋ, ਕੋਈ ਨੀ, ਚੱਲ ਜਾਣਗੇ, ਬੱਚਿਆਂ ਦੇ ਪੇਪਰ ਹੋਣ ਡੇ ਆ, ਉਹਨਾਂ ਦੀ ਵੀ ਪੜ੍ਹਾਈ ਦਾ ਵੇਖਣਾ ਕਿ ਨਹੀਂ?
ਚੱਲ ਕੋਈ ਨੀ, ਦਿਹਾੜੀ ਡੰਗ ਰਹਿ ਆਉਂਦੇ ਆ ਤੇ ਆ ਜਾਣਗੇ ਮੁੜ ਕੇ।
ਨਹੀਂ, ਅਜੇ ਨਹੀਂ ਕਿਤੇ ਵੀ ਜਾਣਾ, ਮੈਂ ਕਹਿ ਤਾ ਤੇ ਬਸ ਕਹਿ ਤਾ।
ਚੱਲ ਇੰਨੀ ਜਿੱਦ ਚੰਗੀ ਨਹੀਂ ਹੁੰਦੀ।
ਨਹੀਂ ਨਹੀਂ, ਮੈਂ ਜਦੋਂ ਕਿਹਾ ਤੇ ਕਿਹਾ ਬਸ।